diljitdosangh ਦੇ ਸ਼ੋਅ ਤੋਂ ਬਾਅਦ ਗਾਇਕ mohamamadsadiq ਦੀ ਹੁਣ ਕਾਫੀ ਚੜ੍ਹਾਈ ਨਜ਼ਰ ਆ ਰਹੀ ਹੈ, ਕਿਉਂਕਿ diljitdosangh ਦੇ ਵੱਲੋਂ ਹਾਲ ਹੀ ਦੇ ਵਿੱਚ ਲੁਧਿਆਣਾ ਦੇ ਵਿੱਚ ਨਵੇਂ ਸਾਲ ਮੌਕੇ ਇੱਕ ਸ਼ੋਅ ਕੀਤਾ ਗਿਆ ਸੀ ਤੇ ਇਸੇ ਸ਼ੋਅ ਦੇ ਵਿੱਚ ਉਹਨਾਂ ਨੇ ਗਾਇਕ mohamamadsadiq ਦੇ ਨਾਲ ਵੀ ਸਟੇਜ ਸਾਂਝੀ ਕੀਤੀ ਸੀ, ਬਹੁਤ ਮਾਣ ਸਤਿਕਾਰ ਦਿੱਤਾ ਸੀ ਤੇ ਨਾਲ ਹੀ ਨਾਲ ਤੋਹਫੇ ਦੇ ਵਿੱਚ ਉਹਨਾਂ ਨੂੰ ਤੁੰਬੀ ਵੀ ਗਿਫਟ ਕੀਤੀ ਸੀ, ਜਿਸ ਤੋਂ ਬਾਅਦ ਪੰਜਾਬੀ ਅਤੇ ਮਸ਼ਹੂਰ ਗਾਇਕ ਜਸਬੀਰ ਜੱਸੀ ਨੇ ਵੀ mohamamadsadiq ਹੋਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਨਾਲੇ ਚਾਹ ਦਾ ਕੱਪ ਵੀ ਸਾਂਝਾ ਕੀਤਾ। ਦੱਸੀਏ ਕਿ ਕਾਫੀ ਮਾਣ ਸਤਿਕਾਰ ਜੋ ਹੈ diljitdosangh ਦੇ ਵੱਲੋਂ ਗਾਇਕ mohamamadsadiq ਹੋਰਾਂ ਨੂੰ ਸਟੇਜ ਦੇ ਉੱਤੇ ਦਿੱਤਾ ਗਿਆ ਸੀ, ਜਿਸ ਮਗਰੋਂ ਗਾਇਕ diljitdosangh ਦੀ ਕਾਫੀ ਤਾਰੀਫ ਹੋਈ ਤੇ ਹੁਣ ਗਾਇਕ ਜਸਬੀਰ ਜੱਸੀ ਦੇ ਵੱਲੋਂ mohamamadsadiq ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਭਾਈ ਹਰਜਿੰਦਰ ਸਿੰਘ ਵੀ ਨਜ਼ਰ ਆਏ। ਦੱਸ ਦਈਏ ਕਿ ਜਸਬੀਰ ਜੱਸੀ ਦੇ ਵੱਲੋਂ ਗਾਇਕ mohamamadsadiq ਦੇ ਨਾਲ ਬੈਠ ਕੇ ਚਾਹ ਪੀਤੀ ਗਈ ਤੇ ਨਾਲ ਹੀ ਉਹਨਾਂ ਨੂੰ ਕਈ ਸਾਰੇ ਗੀਤ ਵੀ ਸੁਣਾਏ ਗਏ। ਇਸ ਵੀਡੀਓ ਨੂੰ ਵੇਖ ਕੇ ਅੱਜ ਹਰ ਕੋਈ ਗਾਇਕ ਜਸਬੀਰ ਜੱਸੀ ਦੀ ਤਾਰੀਫ ਕਰਦਾ ਨਹੀਂ ਥੱਕ ਰਿਹਾ, ਕਿਉਂਕਿ ਦਿਲਜੀਤ ਦੇ ਸ਼ੋਅ ਤੋਂ ਬਾਅਦ mohamamadsadiq ਹੋਰਾਂ ਦੀ ਫੁੱਲ ਚੜ੍ਹਾਈ ਨਜ਼ਰ ਆ ਰਹੀ ਹੈ। ਜਸਬੀਰ ਜੱਸੀ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇਸ ਵੀਡੀਓ ਨੂੰ ਸਾਂਝਾ ਕੀਤਾ ਤੇ ਨਾਲ ਹੀ ਵੀਡੀਓ ਦੇ ਉੱਪਰ mohamamadsadiq ਦਾ ਗੀਤ ਮੈਨੂੰ ਖਿੱਚ ਲੈ ਵੈਰੀਆ ਵੀ ਲਗਾਇਆ ਗਿਆ। ਜਸਬੀਰ ਜੱਸੀ ਨੇ ਕਿਹਾ ਕਿ mohamamadsadiq ਪੰਜਾਬੀ Beat music ਦੇ King ਨੇ, ਜਿਸ ਤੋਂ ਬਾਅਦ ਕਮੈਂਟਾਂ ਦੇ ਵਿੱਚ ਜਸਬੀਰ ਜੱਸੀ ਦੀ ਅੱਜ ਹਰ ਕੋਈ ਤਾਰੀਫ ਕਰਦਾ ਨਜ਼ਰ ਆ ਰਿਹਾ। ਦੱਸਦੀ ਹੈ ਕਿ ਹਾਲ ਹੀ ਦੇ ਵਿੱਚ diljitdosangh ਦਾ ਉਹਨਾਂ ਦੇ ਆਪਣੇ ਹੋਮ ਟਾਊਨ ਦੇ ਵਿੱਚ ਸ਼ੋਅ ਹੋਇਆ ਸੀ, ਨਵੇਂ ਸਾਲ ਮੌਕੇ ਸ਼ੋਅ ਕੀਤਾ ਗਿਆ ਸੀ, ਜਿੱਥੇ ਬੜੇ ਮਾਨ ਸਨਮਾਨ ਦੇ ਨਾਲ diljitdosangh ਦੇ ਵੱਲੋਂ mohamamadsadiq ਹੋਰਾਂ ਨੂੰ ਸਟੇਜ ਤੇ ਬੁਲਾ ਕੇ ਤੁੰਬੀ ਗਿਫਟ ਕੀਤੀ ਗਈ ਅਤੇ ਨਾਲ ਹੀ ਸਤਿਕਾਰ ਦੇ ਨਾਲ ਉਹਨਾਂ ਦੀ ਖੂਬ ਤਾਰੀਫ ਵੀ ਕੀਤੀ ਗਈ, ਜਿਸ ਮਗਰੋਂ ਗਾਇਕ ਜਸਬੀਰ ਜੱਸੀ ਦੇ ਵੱਲੋਂ ਅੱਜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਨਾਲੇ ਚਾਹ ਦਾ ਕੱਪ ਵੀ ਸਾਂਝਾ ਕੀਤਾ ਗਿਆ। diljitdosangh ਦੇ ਸ਼ੋਅ ਤੋਂ ਬਾਅਦ ਗਾਇਕ mohamamadsadiq ਦੀ ਹੁਣ ਕਾਫੀ ਚੜ੍ਹਾਈ ਨਜ਼ਰ ਆ ਰਹੀ ਹੈ, ਕਿਉਂਕਿ diljitdosangh ਦੇ ਵੱਲੋਂ ਹਾਲ ਹੀ ਦੇ ਵਿੱਚ ਲੁਧਿਆਣਾ ਦੇ ਵਿੱਚ ਨਵੇਂ ਸਾਲ ਮੌਕੇ ਇੱਕ ਸ਼ੋਅ ਕੀਤਾ ਗਿਆ ਸੀ ਤੇ ਇਸੇ ਸ਼ੋਅ ਦੇ ਵਿੱਚ ਉਹਨਾਂ ਨੇ ਗਾਇਕ mohamamadsadiq ਦੇ ਨਾਲ ਵੀ ਸਟੇਜ ਸਾਂਝੀ ਕੀਤੀ ਸੀ, ਬਹੁਤ ਮਾਣ ਸਤਿਕਾਰ ਦਿੱਤਾ ਸੀ ਤੇ ਨਾਲ ਹੀ ਨਾਲ ਤੋਹਫੇ ਦੇ ਵਿੱਚ ਉਹਨਾਂ ਨੂੰ ਤੁੰਬੀ ਵੀ ਗਿਫਟ ਕੀਤੀ ਸੀ, ਜਿਸ ਤੋਂ ਬਾਅਦ ਪੰਜਾਬੀ ਅਤੇ ਮਸ਼ਹੂਰ ਗਾਇਕ ਜਸਬੀਰ ਜੱਸੀ ਨੇ ਵੀ mohamamadsadiq ਹੋਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਨਾਲੇ ਚਾਹ ਦਾ ਕੱਪ ਵੀ ਸਾਂਝਾ ਕੀਤਾ। ਦੱਸੀਏ ਕਿ ਕਾਫੀ ਮਾਣ ਸਤਿਕਾਰ ਜੋ ਹੈ diljitdosangh ਦੇ ਵੱਲੋਂ ਗਾਇਕ mohamamadsadiq ਹੋਰਾਂ ਨੂੰ ਸਟੇਜ ਦੇ ਉੱਤੇ ਦਿੱਤਾ ਗਿਆ ਸੀ, ਜਿਸ ਮਗਰੋਂ ਗਾਇਕ diljitdosangh ਦੀ ਕਾਫੀ ਤਾਰੀਫ ਹੋਈ ਤੇ ਹੁਣ ਗਾਇਕ ਜਸਬੀਰ ਜੱਸੀ ਦੇ ਵੱਲੋਂ mohamamadsadiq ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਭਾਈ ਹਰਜਿੰਦਰ ਸਿੰਘ ਵੀ ਨਜ਼ਰ ਆਏ। ਦੱਸ ਦਈਏ ਕਿ ਜਸਬੀਰ ਜੱਸੀ ਦੇ ਵੱਲੋਂ ਗਾਇਕ mohamamadsadiq ਦੇ ਨਾਲ ਬੈਠ ਕੇ ਚਾਹ ਪੀਤੀ ਗਈ ਤੇ ਨਾਲ ਹੀ ਉਹਨਾਂ ਨੂੰ ਕਈ ਸਾਰੇ ਗੀਤ ਵੀ ਸੁਣਾਏ ਗਏ। ਇਸ ਵੀਡੀਓ ਨੂੰ ਵੇਖ ਕੇ ਅੱਜ ਹਰ ਕੋਈ ਗਾਇਕ ਜਸਬੀਰ ਜੱਸੀ ਦੀ ਤਾਰੀਫ ਕਰਦਾ ਨਹੀਂ ਥੱਕ ਰਿਹਾ, ਕਿਉਂਕਿ ਦਿਲਜੀਤ ਦੇ ਸ਼ੋਅ ਤੋਂ ਬਾਅਦ mohamamadsadiq ਹੋਰਾਂ ਦੀ ਫੁੱਲ ਚੜ੍ਹਾਈ ਨਜ਼ਰ ਆ ਰਹੀ ਹੈ। ਜਸਬੀਰ ਜੱਸੀ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇਸ ਵੀਡੀਓ ਨੂੰ ਸਾਂਝਾ ਕੀਤਾ ਤੇ ਨਾਲ ਹੀ ਵੀਡੀਓ ਦੇ ਉੱਪਰ mohamamadsadiq ਦਾ ਗੀਤ ਮੈਨੂੰ ਖਿੱਚ ਲੈ ਵੈਰੀਆ ਵੀ ਲਗਾਇਆ ਗਿਆ। ਜਸਬੀਰ ਜੱਸੀ ਨੇ ਕਿਹਾ ਕਿ ਮੁਹੰਮਦ ਸਦੀਕ ਪੰਜਾਬੀ Beat ਮਿਊਜ਼ਿਕ ਦੇ ਕਿੰਗ ਨੇ, ਜਿਸ ਤੋਂ ਬਾਅਦ ਕਮੈਂਟਾਂ ਦੇ ਵਿੱਚ ਜਸਬੀਰ ਜੱਸੀ ਦੀ ਅੱਜ ਹਰ ਕੋਈ ਤਾਰੀਫ ਕਰਦਾ ਨਜ਼ਰ ਆ ਰਿਹਾ। ਦੱਸਦੀ ਹੈ ਕਿ ਹਾਲ ਹੀ ਦੇ ਵਿੱਚ diljitdosangh ਦਾ ਉਹਨਾਂ ਦੇ ਆਪਣੇ ਹੋਮ ਟਾਊਨ ਦੇ ਵਿੱਚ ਸ਼ੋਅ ਹੋਇਆ ਸੀ, ਨਵੇਂ ਸਾਲ ਮੌਕੇ ਸ਼ੋਅ ਕੀਤਾ ਗਿਆ ਸੀ, ਜਿੱਥੇ ਬੜੇ ਮਾਨ ਸਨਮਾਨ ਦੇ ਨਾਲ diljitdosangh ਦੇ ਵੱਲੋਂ ਮੁਹੰਮਦ ਸਦੀਕ ਹੋਰਾਂ ਨੂੰ ਸਟੇਜ ਤੇ ਬੁਲਾ ਕੇ ਤੁੰਬੀ ਗਿਫਟ ਕੀਤੀ ਗਈ ਅਤੇ ਨਾਲ ਹੀ ਸਤਿਕਾਰ ਦੇ ਨਾਲ ਉਹਨਾਂ ਦੀ ਖੂਬ ਤਾਰੀਫ ਵੀ ਕੀਤੀ ਗਈ, ਜਿਸ ਮਗਰੋਂ ਗਾਇਕ ਜਸਬੀਰ ਜੱਸੀ ਦੇ ਵੱਲੋਂ ਅੱਜ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਨਾਲੇ ਚਾਹ ਦਾ ਕੱਪ ਵੀ ਸਾਂਝਾ ਕੀਤਾ ਗਿਆ।